ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬ੍ਰੈਡ ਪੀਜ਼ਾ ਬਣਾ ਕੇ ਤਿਆਰ ਕਰਾਂਗੇ। ਜਿਵੇਂ ਪੀਜ਼ਾ ਖਾਣਾ ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਬਹੁਤ ਪਸੰਦ ਹੁੰਦਾ, ਤਾਂ ਅੱਜ ਆਪਾਂ ਬ੍ਰੈਡ ਪੀਜ਼ਾ ਬਣਾਵਾਂਗੇ ਜੋ ਪੰਜਾਂ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦਾ। ਉਹਦੇ ਲਈ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ, ਆਪਾਂ ਦੇਖ ਲੈਂਦੇ ਆ। ਇੱਥੇ ਮੈਂ ਸ਼ਿਮਲਾ ਮਿਰਚ ਲਈ ਆ, ਟਮਾਟਰ, ਪਿਆਜ਼, sweet corn, mozzarella cheese, oregano, sauce ਤੇ ਬ੍ਰੈਡ। ਹੁਣ ਆਪਾਂ ਬ੍ਰੈਡ ਪੀਜ਼ਾ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਬ੍ਰੈਡ ਉੱਪਰ ਸੌਸ ਲਗਾ ਲਾਂਗੇ। ਤੇ ਇਹਨੂੰ ਆਪਾਂ ਸਪੂਨ ਦੀ ਹੈਲਪ ਨਾਲ ਸਪਰੈਡ ਕਰ ਲਾਂਗੇ ਸੌਸ ਨੂੰ ਸਾਰੇ ਬ੍ਰੈਡ ਦੇ ਉੱਪਰ। ਪੰਜਾਂ ਮਿੰਟਾਂ 'ਚ ਇਹ ਰੈਸਪੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਹੁਣ ਆਪਾਂ ਇਹਦੇ ਉੱਪਰ ਥੋੜਾ ਜਿਹਾ ਚੀਜ਼ ਸਪਰੈਡ ਕਰਾਂਗੇ ਤਾਂ ਕਿ ਆਪਣੀਆਂ ਜਿਹੜੀਆਂ ਵੈਜੀਟੇਬਲ ਆ ਉਹ ਥੱਲੇ ਨਾ ਡਿੱਗਣ। ਹੁਣ ਆਪਾਂ ਉੱਪਰ ਪਿਆਜ਼ ਪਾ ਦਾਂਗੇ। ਟਮਾਟਰ, ਸ਼ਿਮਲਾ ਮਿਰਚ, ਸਵੀਟ ਕੋਰਨ। ਬੱਚਿਆਂ ਨੂੰ ਇਹ ਡਿਸ਼ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਆ, ਖਾਣ ਵਿੱਚ ਹੀ ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੇ ਹੁਣ ਆਪਾਂ ਉੱਪਰ ਦੀ ਜ਼ਿਆਦਾ ਚੀਜ਼ ਲਗਾ ਦਿਆਂਗੇ। ਚੀਜ਼ ਲਗਾਉਣ ਤੋਂ ਪਹਿਲਾਂ ਆਪਾਂ ਫਲੇਮ ਔਨ ਕਰ ਲੈਂਦੇ ਆ, ਆਪਣਾ ਪੈਨ ਗਰਮ ਹੋ ਜੇ। ਬਿਲਕੁਲ ਲੋ ਫਲੇਮ ਫਲੇਮ ਤੇ ਰੱਖਣਾ ਇਹਨੂੰ।
ਹੁਣ ਆਪਾਂ ਆਪਣੇ ਬ੍ਰੈਡ ਦੇ ਸਲਾਈਸ ਪੈਨ ਉੱਪਰ ਰੱਖ ਦਿਆਂਗੇ ਇੱਕ ਇੱਕ ਕਰਕੇ। ਉੱਪਰ ਆਪਾਂ ਇਹਦੇ ਲਾਈਟ ਜਿਹਾ ਨਮਕ ਸਪ੍ਰਿੰਕਲ ਕਰ ਦਿਆਂਗੇ, ਓਰੀਗੈਨੋ। ਤੁਸੀਂ ਇਹਦੇ ਉੱਪਰ ਚਿੱਲੀ ਫਲੇਕਸ ਵੀ ਪਾ ਸਕਦੇ ਹੋ। ਮੈਂ ਬੱਚਿਆਂ ਲਈ ਬਣਾਉਣੇ ਆ ਤਾਂ ਮੈਂ ਚਿੱਲੀ ਫਲੇਕਸ ਇੱਥੇ ਸਕਿਪ ਕੀਤੀ ਆ। ਹੁਣ ਆਪਾਂ ਇਹਨੂੰ ਲਿਡ ਨਾਲ ਪੰਜ ਮਿੰਟ ਲਈ ਕਵਰ ਕਰ ਦਿਆਂਗੇ। ਚੀਜ਼ ਆਪਣਾ ਮੈਲਟ ਹੋ ਗਿਆ, ਇਹਨੂੰ ਪੰਜ ਮਿੰਟ ਹੋ ਗਏ ਆ ਤੇ ਪੀਜ਼ਾ ਆਪਣਾ ਬਣ ਕੇ ਤਿਆਰ ਆ। ਆਪਾਂ ਗੈਸ ਦੀ ਫਲੇਮ ਜਿਹੜੀ ਆਫ ਕਰ ਦਿੰਨੇ ਆ। ਪੀਜ਼ੇ ਆਪਣੇ ਬਣ ਕੇ ਬਿਲਕੁਲ ਰੈਡੀ ਆ। ਹੁਣ ਆਪਾਂ ਇਹਨਾਂ ਨੂੰ ਇਹਨਾਂ ਦੀ ਕਟਿੰਗ ਕਰਾਂਗੇ। ਚੀਜ਼ ਆਪਣਾ ਮੈਲਟ ਹੋ ਗਿਆ, ਫਲੇਮ ਆਫ ਕਰਤੀ। ਹੁਣ ਆਪਾਂ ਬ੍ਰੈਡ ਨੂੰ ਨੀਚੇ ਉਤਾਰ ਲੈਂਦੇ ਆ ਗੈਸ ਤੋਂ। ਪੀਜ਼ੇ ਖਾਣ ਲਈ ਬਿਲਕੁਲ ਰੈਡੀ ਹੈ, ਬਹੁਤ ਵਧੀਆ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਘਰੇ ਟਰਾਈ ਕਰਕੇ ਦੇਖਿਓ। ਬੱਚਿਆਂ ਨੂੰ ਇਹ ਖਾਣ ਵਿੱਚ ਬਹੁਤ ਵਧੀਆ ਲੱਗਦੇ ਆ। ਪੀਜ਼ੇ ਆਪਣੇ ਬਹੁਤ ਵਧੀਆ ਬਣੇ ਆ। ਤੁਹਾਨੂੰ ਪਿਛਲੇ ਪਾਸੇ ਵੀ ਚੈੱਕ ਕਰਵਾ ਦਿੰਨੇ ਆ।
ਬਹੁਤ ਵਧੀਆ ਬ੍ਰੈਡ ਆਪਣੀ ਕ੍ਰਿਸਪੀ ਕ੍ਰਿਸਪੀ ਰੋਸਟ ਹੋਈ ਆ, ਬਿਲਕੁਲ ਵੀ ਇਹ ਨੀਚੋਂ ਜਲੇ ਨਹੀਂ, ਖਾਣ ਵਿੱਚ ਇਹ ਬਹੁਤ ਵਧੀਆ ਟੇਸਟੀ ਲੱਗਦੇ ਆ। ਤੇ ਆਪਾਂ ਇਹਨੂੰ ਸੌਸ ਨਾਲ ਆਪਾਂ ਇਹਨੂੰ ਸਰਵ ਕਰਾਂਗੇ। ਜੇ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਿਨ੍ਹਾਂ ਨੇ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਤਾਂ ਜੋ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you.